ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ। ਕੀ ਤੁਸੀਂ ਕਦੇ ਇਹ ਸੋਚਿਆ ਕਿ ਧਿਆਨ ਕਰਨ ਦੇ ਜਿਹੜੇ ਹੈ ਉਹ ਸੱਚ ਨੂੰ, ਪਰਮ ਸੱਚ ਨੂੰ ਜਾਣਨ ਦੇ ਸੌ ਤੋਂ ਵੀ ਜ਼ਿਆਦਾ ਤਰੀਕੇ ਹੋ ਸਕਦੇ ਹੈ? ਔਰ VigyanBhairavTantra ਇਹ ਗਵਾਹੀ ਦਿੰਦਾ ਹੈ, ਉਹਦੇ ਵਿੱਚ ਇੱਕ ਸੌ ਬਾਰਾਂ ਵਿਧੀਆਂ ਦੱਸੀਆਂ ਗਈਆਂ। ਬਾਬਾ ਜੀ ਜ਼ਰਾ ਗੌਰ ਕਰਨ ਕਿ ਤੁਸੀਂ ਕਦੇ ਇਸ ਗੱਲ ਦੀ ਕਲਪਨਾ ਕੀਤੀ ਹੈ ਕਿ ਤੁਹਾਡੇ ਹਰ ਸਾਹ ਵਿੱਚ, ਹਰ ਧੜਕਣ ਵਿੱਚ ਤੇ ਤੁਹਾਡੀ ਹਰ ਇੰਦਰੀ ਅਨੁਭਵ ਵਿੱਚ ਜਿਹੜਾ ਹੈ ਉਹ ਬ੍ਰਹਮਾਂਡ ਦਾ ਸਭ ਤੋਂ ਵੱਡਾ ਰਹੱਸ ਲੁਕਿਆ ਹੋਇਆ ਹੈ। ਔਰ ਇਹ ਜੋ ਗ੍ਰੰਥ ਹੈ ਭੈਰਵ ਵਿਗਿਆਨ ਤੰਤਰ, ਇਹ ਗ੍ਰੰਥ ਜਿਹੜਾ ਹੈ ਇਹ ਸ਼ਿਵਜੀ ਮਹਾਰਾਜ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਸਦਾ ਸ਼ਿਵ ਤੇ ਦੇਵੀ ਪਾਰਵਤੀ ਜੀ ਦੇ ਵਿਚਕਾਰ ਜਿਹੜਾ ਹੈ ਇੱਕ ਅਦਭੁਤ ਸੰਵਾਦ ਹੈ, ਉਹ ਬੋਲੇ ਗਏ ਹੈ ਇਹ ਸ਼ਬਦ ਬਾਬਾ ਜੀ, ਜਿਹਦਾ ਨਾਮ ਹੈ VigyanBhairavTantra. ਬਾਬਾ ਜੀ ਜ਼ਰਾ ਗੌਰ ਕਰਨਾ, ਅੱਜ ਅਸੀਂ ਇਸੇ ਗ੍ਰੰਥ ਦੀ ਯਾਤਰਾ ਤੇ ਨਿਕਲੇ ਹਾਂ, ਤੋ ਜ਼ਰਾ ਗੌਰ ਕਰਨਾ। ਔਰ ਇਹ ਕੋਈ ਕਹਾਣੀ ਜਾਂ ਉਪਦੇਸ਼ ਨਹੀਂ ਹੈ, ਬਲਕਿ ਵਿਗਿਆਨ ਵਾਂਗ ਕੰਮ ਕਰਨ ਵਾਲੀ ਇੱਕ ਵਿਹਾਰਕ ਮਾਰਗਦਰਸ਼ਨ ਹੈ। ਔਰ ਹਰ ਸੰਤ ਫਕੀਰ ਰਹਿਬਰ ਨੇ ਜਿਹੜਾ ਹੈ ਇਸੇ ਜਿਹੜਾ ਭੈਰਵ ਤੰਤਰ ਦੇ ਦੱਸੇ ਗਏ ਜਿਹੜੀਆਂ ਵਿਧੀਆਂ ਹੈ ਇਸੇ ਦਾ ਹੀ ਪ੍ਰਯੋਗ ਕੀਤਾ ਹੈ। ਜ਼ਰਾ ਗੌਰ ਕਰਨਾ, ਜਿੱਦਾਂ ਲਾਓਤਸੇ ਸਾਹਿਬ ਆ ਉਹਨਾਂ ਨੇ ਵੀ ਇਸੇ ਦਾ ਹੀ ਪ੍ਰਯੋਗ ਕੀਤਾ ਸੀ, ਪਰ ਹੋ ਸਕਦਾ ਉਹਨਾਂ ਨੇ ਕਦੇ ਪੜ੍ਹਿਆ ਵੀ ਨਾ ਹੋਵੇ, ਪਰ ਸਾਰੀਆਂ ਜਿਹੜੀਆਂ ਭੈਰਵ ਤੰਤਰ ਵਿਗਿਆਨ ਦੀਆਂ ਵਿਧੀਆਂ ਹੈ ਇਹੀ ਹਰ ਸੰਤ ਮਹਾਂਪੁਰਸ਼ ਨੇ ਜਿਹੜਾ ਹੈ ਇਸਤੇਮਾਲ ਕੀਤਾ। ਇੱਕ ਸੌ ਬਾਰਾਂ ਵਿਧੀਆਂ ਦੱਸੀਆਂ ਗਈਆਂ ਇਹਦੇ 'ਚ। ਔਰ ਇਹ ਉਹ ਤੰਤਰ ਹੈ ਜੋ ਤੁਹਾਨੂੰ ਕਿਸੇ ਬਾਹਰੀ ਭਗਵਾਨ ਦੀ ਖੋਜ ਤੋਂ ਹਟਾ ਕੇ, ਬਾਹਰੀ ਰੱਬ ਦੀ ਖੋਜ ਤੋਂ ਹਟਾ ਕੇ ਤੁਹਾਡੇ ਹੀ ਅੰਦਰ ਲੁਕੇ ਹੋਏ ਉਸ ਈਸ਼ਵਰ ਨਾਲ, ਉਸ ਪਰਮਾਤਮਾ ਨਾਲ ਮਿਲਾਉਂਦਾ ਹੈ ਬਾਬਾ ਜੀ, ਉਹ ਸੋਹਣੇ ਸਾਈਂ ਜੋ ਅੰਦਰ ਬੈਠਾ ਹੈ। ਇਹ ਉਹ ਵਿਗਿਆਨ ਹੈ ਜੋ ਦੱਸਦਾ ਹੈ ਕਿ ਮੋਕਸ਼ ਜਾਂ ਪਰਮ ਆਨੰਦ ਕੋਈ ਦੂਰ ਦੀ ਚੀਜ਼ ਨਹੀਂ, ਬਲਕਿ ਇਸੇ ਪਲ ਵਿੱਚ ਇੱਥੇ ਹੀ ਮੌਜੂਦ ਹੈ। ਇਸ ਲਈ ਜ਼ਰਾ ਆਪਣੇ ਮਨ ਦੇ ਸਾਰੇ ਦਰਵਾਜ਼ੇ ਖੋਲ੍ਹ ਦਈਏ ਤੇ ਸਾਡੇ ਨਾਲ ਇਸ ਰਹੱਸਮਈ ਤੇ ਗਿਆਨ ਨਾਲ ਭਰਪੂਰ ਯਾਤਰਾ ਤੇ ਚਲੋ ਬਾਬਾ ਜੀ, VigyanBhairavTantra ਦੇ ਗਹਿਰੇ ਸਮੁੰਦਰ ਵਿੱਚ। ਸੋ ਪਹਿਲਾ ਜਿਹੜਾ ਇਹਦਾ ਭਾਗ ਹੈ ਉਹ ਹੈ ਪਰਮ ਪ੍ਰਸ਼ਨ ਕੀ ਸੀ।
ਦੇਵੀ ਪਾਰਵਤੀ ਜੀ ਦੇ ਉਹ ਸਵਾਲ, ਮਾਤਾ ਪਾਰਵਤੀ ਜੀ ਦੇ, ਜਿਨ੍ਹਾਂ ਨੇ ਬ੍ਰਹਮਾਂਡ ਦੇ ਰਹੱਸ ਖੋਲ੍ਹ ਦਿੱਤੇ। ਬਾਬਾ ਜੀ, VigyanBhairavTantra ਦੀ ਸ਼ੁਰੂਆਤ ਕਿਸੇ ਉਪਦੇਸ਼ ਜਾਂ ਕਹਾਣੀ ਤੋਂ ਨਹੀਂ ਹੁੰਦੀ ਹੈ, ਬਲਕਿ ਇੱਕ ਬਹੁਤ ਹੀ ਗਹਿਰੇ ਤੇ ਮਾਸੂਮ ਸਵਾਲ ਤੋਂ ਹੁੰਦੀ ਹੈ। ਔਰ ਇਹ ਸਵਾਲ ਕੋਈ ਹੋਰ ਨਹੀਂ, ਬਲਕਿ ਖੁਦ ਮਾਤਾ ਪਾਰਵਤੀ ਜੀ ਨੇ ਜੋ ਨੇ, ਜਿਨ੍ਹਾਂ ਨੂੰ ਇਸ ਗ੍ਰੰਥ ਵਿੱਚ ਭੈਰਵੀ ਕਿਹਾ ਗਿਆ ਹੈ। ਜ਼ਰਾ ਗੌਰ ਕਰਾਂ, ਭੈਰਵੀ ਆਪਣੇ ਪਤੀ, ਆਪਣੇ ਗੁਰੂ, ਆਪਣੇ ਮੁਰਸ਼ਿਦ, ਆਪਣੇ ਭਗਵਾਨ, ਆਪਣੇ ਰੱਬ ਸ਼ਿਵ ਜੀ ਮਹਾਰਾਜ ਜੀ ਤੋਂ ਪੁੱਛਦੀਆਂ ਨੇ, ਜਿਨ੍ਹਾਂ ਨੂੰ ਇੱਥੇ ਭੈਰਵ ਕਿਹਾ ਗਿਆ ਹੈ। ਜ਼ਰਾ ਗੌਰ ਕਰਨਾ, ਤੁਸੀਂ ਕਲਪਨਾ ਕਰੋ ਉਸ ਸ਼ਾਂਤ ਕੈਲਾਸ਼ ਪਰਬਤ ਦੇ ਮਾਹੌਲ ਦੀ, ਜਿੱਥੇ ਦੇਵੀ ਪਾਰਵਤੀ ਬਹੁਤ ਹੀ ਪਿਆਰ ਤੇ ਉਤਸੁਕਤਾ ਨਾਲ ਭੈਰਵ ਤੋਂ ਇਹ ਸਵਾਲ ਪੁੱਛਦੀਆਂ ਨੇ ਕਿ ਹੇ ਦੇਵ, ਤੁਹਾਡਾ ਵਾਸਤਵਿਕ ਸਵਰੂਪ ਕੀ ਹੈ? ਤੁਹਾਡਾ ਵਾਸਤਵਿਕ ਸਰੂਪ ਕੀ ਹੈ? ਇਹ ਹੈਰਾਨੀਆਂ ਨਾਲ ਭਰਿਆ ਬ੍ਰਹਮਾਂਡ ਕੀ ਹੈ? ਇਹ ਸਭ ਦਾ ਬੀਜ ਕੀ ਹੈ? ਕੌਣ ਹੈ ਜੋ ਇਸ ਬ੍ਰਹਮਾਂਡ ਦੇ ਚੱਕਰ ਨੂੰ ਚਲਾ ਰਿਹਾ ਹੈ? ਅਸੀਂ ਸ਼ਬਦਾਂ ਤੇ ਵਿਚਾਰਾਂ ਤੋਂ ਪਰੇ ਉਸ ਅਵਸਥਾ ਵਿੱਚ ਕਿਵੇਂ ਦਾਖਲ ਹੋ ਸਕਦੇ ਹਾਂ? ਮੈਂ ਪੂਰੀ ਤਰ੍ਹਾਂ ਉਸ ਪਰਮ ਸੱਚ ਵਿੱਚ ਕਿਵੇਂ ਸਥਿਤ ਹੋ ਸਕਦੀ? ਇਹ ਦੇਵੀ ਪਾਰਵਤੀ ਜੀ ਨੇ ਸ਼ਿਵ ਜੀ ਮਹਾਰਾਜ ਜੀ ਤੋਂ ਪੁੱਛੇ। ਉਹ ਭੈਰਵੀ ਹੈ ਔਰ ਸ਼ਿਵ ਜੀ ਮਹਾਰਾਜ ਭੈਰਵ ਨੇ। ਜ਼ਰਾ ਗੌਰ ਕਰ, ਹੁਣ ਇਹ ਕੋਈ ਸਧਾਰਨ ਸਵਾਲ ਤਾਂ ਹੈ ਨਹੀਂ। ਇਹ ਉਹ ਸਵਾਲ ਨੇ ਜੋ ਹਜ਼ਾਰਾਂ ਸਾਲਾਂ ਤੋਂ ਹਰ ਉਸ ਇਨਸਾਨ ਦੇ ਮਨ ਵਿੱਚ ਉੱਠੇ ਜਿਸ ਨੇ ਕਦੇ ਵੀ ਆਪਣੀ ਜ਼ਿੰਦਗੀ ਨੂੰ, ਆਪਣੇ ਹੋਣ ਦੇ ਮਤਲਬ ਨੂੰ ਗੰਭੀਰਤਾ ਨਾਲ ਲਿਆ ਹੈ। ਔਰ ਇਹ ਤੁਹਾਡੇ ਤੇ ਸਾਡੇ ਮਨ ਦੇ ਵੀ ਸਵਾਲ ਨੇ। ਸੋ ਦੇਵੀ ਪਾਰਵਤੀ ਜੀ ਦੇ ਇਹ ਸਵਾਲ ਅਸਲ ਵਿੱਚ ਪੂਰੀ ਇਨਸਾਨੀਅਤ, ਪੂਰੀ ਮਨੁੱਖਤਾ ਦੇ ਸਵਾਲ ਨੇ। ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਸ ਜਗ੍ਹਾ ਤੇ ਆਉਂਦੇ ਹਾਂ ਜਦੋਂ ਅਸੀਂ ਪੁੱਛਦੇ ਹਾਂ ਕਿ ਮੈਂ ਕੌਣ ਹਾਂ, ਇਹ ਸਭ ਕੀ ਹੋ ਰਿਹਾ ਹੈ ਮੇਰੇ ਨਾਲ, ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ। ਅਸੀਂ ਦੁਨੀਆ ਭਰ ਦੀਆਂ ਕਿਤਾਬਾਂ ਸਿੱਖ ਲੈਂਦੇ ਹਾਂ, ਵੱਖ-ਵੱਖ ਗੁਰੂਆਂ, ਰਹਿਬਰਾਂ, ਸੰਤਾਂ ਨੂੰ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਅਸੀਂ ਅੰਦਰ ਦੀ ਇਹ ਪਿਆਸ ਸਾਡੀ ਬੁਝਦੀ ਨਹੀਂ ਇੱਦਾਂ। ਤੇ ਭੈਰਵ ਭਾਵ ਸ਼ਿਵ ਜੀ ਮਹਾਰਾਜ ਸ਼ਿਵ ਦੇਵੀ ਦੇ ਇਹਨਾਂ ਸਵਾਲਾਂ ਨੂੰ ਸੁਣ ਕੇ ਮੁਸਕਰਾਉਂਦੇ ਨੇ। ਉਹ ਜਾਣਦੇ ਨੇ ਕਿ ਇਹ ਸਵਾਲ ਦਿਲ ਦੀ ਗਹਿਰਾਈ ਤੋਂ ਨਿਕਲੇ ਨੇ। ਜ਼ਰਾ ਗੌਰ ਕਰਨਾ, ਉਹ ਕੋਈ ਵਿਸਤ੍ਰਿਤ ਦਾਰਸ਼ਨਿਕ ਜਵਾਬ ਨਹੀਂ ਦਿੰਦੇ। ਉਹ ਇਹ ਨਹੀਂ ਕਹਿੰਦੇ ਕਿ ਮੈਂ ਭਗਵਾਨ ਹਾਂ ਜਾਂ ਇਹ ਦੁਨੀਆ ਮਾਇਆ ਹੈ। ਇਸ ਦੀ ਬਜਾਏ ਉਹ ਇੱਕ ਕ੍ਰਾਂਤੀਕਾਰੀ ਗੱਲ ਕਰਦੇ ਨੇ। ਜ਼ਰਾ ਗੌਰ ਕਰਨਾ, ਉਹ ਕਹਿੰਦੇ ਨੇ ਕਿ ਇਹਨਾਂ ਸਵਾਲਾਂ ਦਾ ਜਵਾਬ ਸ਼ਬਦਾਂ ਵਿੱਚ ਨਹੀਂ ਦਿੱਤਾ ਜਾ ਸਕਦਾ, ਪਰਮ ਸੱਚ ਨੂੰ ਸਮਝਾਇਆ ਨਹੀਂ ਜਾ ਸਕਦਾ, ਉਸ ਨੂੰ ਸਿਰਫ ਅਨੁਭਵ ਮਹਿਸੂਸ ਕੀਤਾ ਜਾ ਸਕਦਾ ਹੈ। ਤੇ ਫਿਰ ਉਹ ਕਹਿੰਦੇ ਨੇ ਕਿ ਮੈਂ ਤੁਹਾਨੂੰ ਕੋਈ ਸਿਧਾਂਤ ਨਹੀਂ ਬਲਕਿ ਵਿਧੀਆਂ ਦੇਵਾਂਗਾ। ਜ਼ਰਾ ਗੌਰ ਕਰਨਾ, ਇੱਕ ਸੌ ਅੱਠ, ਇੱਕ ਸੌ ਬਾਰਾਂ ਵਿਧੀਆਂ, ਇੱਕ ਸੌ ਬਾਰਾਂ ਦਰਵਾਜ਼ੇ, ਜਿਨ੍ਹਾਂ ਵਿੱਚ ਕੋਈ ਵੀ ਇੱਕ ਦਰਵਾਜ਼ਾ ਤੁਹਾਨੂੰ ਉਸ ਪਰਮ ਅਵਸਥਾ ਤੱਕ ਲੈ ਕੇ ਜਾ ਸਕਦਾ ਹੈ।
ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ VigyanBhairavTantra ਤੁਹਾਨੂੰ ਕੁਝ ਮੰਨਣ ਲਈ ਨਹੀਂ ਕਹਿੰਦਾ ਬਾਬਾ ਜੀ, ਇਹ ਇੱਕ ਪ੍ਰਯੋਗਾਤਮਕ ਵਿਗਿਆਨ ਹੈ। ਜਿਵੇਂ ਵਿਗਿਆਨ ਵਿੱਚ ਤੁਸੀਂ ਇੱਕ ਪ੍ਰਯੋਗ ਕਰਦੇ ਹੋ ਤੇ ਉਹਦਾ ਨਤੀਜਾ ਦੇਖਦੇ ਹੋ, ਉਸੇ ਤਰ੍ਹਾਂ ਇਸ ਗ੍ਰੰਥ ਦੀ ਹਰ ਵਿਧੀ ਇੱਕ ਪ੍ਰਯੋਗ ਹੈ। ਸ਼ਿਵਜੀ ਮਹਾਰਾਜ ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ ਕਹਿੰਦੇ ਨੇ, ਮੈਂ ਜੋ ਕਹਿ ਰਿਹਾ ਹਾਂ ਉਸ ਤੇ ਵਿਸ਼ਵਾਸ ਨਾ ਕਰੋ, ਜੋ ਵਿਧੀ ਮੈਂ ਦੱਸ ਰਿਹਾ ਹਾਂ ਉਸ ਨੂੰ ਕਰਕੇ ਦੇਖੋ, ਅਨੁਭਵ ਕਰੋ। ਜੇ ਤੁਹਾਡੀ ਜ਼ਿੰਦਗੀ ਵਿੱਚ ਰੂਪਾਂਤਰਨ ਹੁੰਦਾ ਹੈ, ਜੇ ਤੁਹਾਨੂੰ ਸ਼ਾਂਤੀ ਮਿਲਦੀ ਹੈ, ਜੇ ਤੁਸੀਂ ਉਸ ਪਰਮ ਸੱਚ ਦੇ, ਉਸ ਮਾਲਕ ਦੇ ਕਰੀਬ ਪਹੁੰਚਦੇ ਹੋ, ਤਾਂ ਹੀ ਇਸ ਨੂੰ ਸਵੀਕਾਰ ਕਰਨਾ। ਦੂਸਰਾ ਜੋ ਭਾਗ ਹੈ ਉਹ ਹੈ ਸਾਹ ਦਾ ਦਰਵਾਜ਼ਾ। ਤੁਹਾਡੀ ਹਰ ਆਉਂਦੀ ਜਾਂਦੀ ਸਾਹ ਵਿੱਚ ਲੁਕਿਆ ਮੋਕਸ਼ ਦਾ ਰਹੱਸ ਕੀ ਹੈ? ਦੇਵੀ ਪਾਰਵਤੀ ਜੀ ਦੇ ਗਹਿਰੇ ਸਵਾਲਾਂ ਦੇ ਜਵਾਬ ਵਿੱਚ ਭਗਵਾਨ ਸ਼ਿਵ ਜੀ ਮਹਾਰਾਜ ਜੀ ਨੇ ਜੋ ਸਭ ਤੋਂ ਪਹਿਲੀ ਵਿਧੀ ਦੱਸੀ, ਉਹ ਕਿਸੇ ਪਰਬਤ ਤੇ ਤਪੱਸਿਆ ਕਰਨ ਦੀ ਜਾਂ ਕੋਈ ਮੁਸ਼ਕਲ ਯੋਗ ਕਰਨ ਦੀ ਨਹੀਂ ਦੱਸੀ ਸੀ। ਉਹ ਵਿਧੀ ਸੰਬੰਧਿਤ ਸੀ ਸਾਡੇ ਸਾਹ ਨਾਲ, ਔਰ ਸਾਹਾਂ ਵਾਲੀ ਜਿਹੜੀ ਹੈ ਇਹ ਫਕੀਰ ਵਰਤਦੇ ਆ ਬਾਬਾ ਜੀ, ਜ਼ਰਾ ਗੌਰ ਕਰ। ਉਹ ਸਾਹ ਨਾਲ ਜੋ ਅਸੀਂ ਹਰ ਪਲ ਲੈਂਦੇ ਹਾਂ, ਪਰ ਜਿਸ ਤੇ ਸਾਡਾ ਧਿਆਨ ਕਦੇ ਨਹੀਂ ਜਾਂਦਾ। ਸ਼ਿਵ ਜੀ ਮਹਾਰਾਜ ਜੀ ਨੇ ਕਿਹਾ ਕਿ ਹੇ ਦੇਵੀ, ਦੋ ਸਾਹਾਂ ਦੇ ਆਉਣ ਤੇ ਜਾਣ ਦੇ ਵਿਚਕਾਰ ਜੋ ਖਾਲੀ ਜਗ੍ਹਾ ਹੈ ਉਸ ਤੇ ਧਿਆਨ ਕੇਂਦਰਿਤ ਕਰੋ। ਜਦੋਂ ਸਾਹ ਅੰਦਰ ਆਵੇ ਤੇ ਰੁਕਣ ਵਾਲੀ ਹੋਵੇ, ਤੇ ਜਦੋਂ ਸਾਹ ਬਾਹਰ ਜਾਵੇ ਤੇ ਰੁਕਣ ਵਾਲੀ ਹੋਵੇ, ਉਹਨਾਂ ਛੋਟੇ-ਛੋਟੇ ਪਲਾਂ ਵਿੱਚ ਠਹਿਰ ਜਾਓ, ਰੁਕ ਜਾਓ। ਉਹਨਾਂ ਪਲਾਂ ਵਿੱਚ ਹੀ ਪਰਮ ਭੈਰਵ ਦਾ ਸਰੂਪ ਪ੍ਰਗਟ ਹੁੰਦਾ ਹੈ। ਚਲੋ ਇਸ ਨੂੰ ਹੋਰ ਆਸਾਨੀ ਨਾਲ ਸਮਝਦੇ ਹਾਂ, ਜ਼ਰਾ ਗੌਰ ਕਰਨਾ। ਜਦੋਂ ਤੁਸੀਂ ਸਾਹ ਅੰਦਰ ਲੈਂਦੇ ਹੋ ਤਾਂ ਇੱਕ ਪਲ ਲਈ ਉਹ ਅੰਦਰ ਰੁਕਦੀ ਹੈ, ਇਸ ਤੋਂ ਪਹਿਲਾਂ ਕਿ ਉਹ ਬਾਹਰ ਨਿਕਲਣਾ ਸ਼ੁਰੂ ਕਰੇ। ਤੇ ਜਦੋਂ ਤੁਸੀਂ ਸਾਹ ਬਾਹਰ ਛੱਡਦੇ ਹੋ ਤਾਂ ਇੱਕ ਪਲ ਲਈ ਉਹ ਬਾਹਰ ਰੁਕਦੀ ਹੈ, ਇਸ ਤੋਂ ਪਹਿਲਾਂ ਕਿ ਤੁਸੀਂ ਅਗਲੀ ਸਾਹ ਅੰਦਰ ਲੈਣਾ ਸ਼ੁਰੂ ਕਰੋ। ਇਹ ਰੁਕਣ ਦੇ ਪਲ ਬਹੁਤ ਹੀ ਛੋਟੇ ਹੁੰਦੇ ਆ, ਬਹੁਤ ਹੀ ਘੱਟ, ਸ਼ਾਇਦ ਇੱਕ ਸਕਿੰਟ ਤੋਂ ਵੀ ਘੱਟ ਬਾਬਾ ਜੀ। ਤੇ ਸ਼ਿਵ ਜੀ ਮਹਾਰਾਜ ਕਹਿੰਦੇ ਨੇ ਬਸ ਇਹਨਾਂ ਹੀ ਪਲਾਂ ਵਿੱਚ ਆਪਣੀ ਪੂਰੀ ਚੇਤਨਾ ਲਾ ਦਿਓ, ਆਪਣਾ ਪੂਰਾ ਜਿਹੜਾ ਧਿਆਨ ਲਾ ਦਿਓ। ਜਦੋਂ ਸਾਹ ਅੰਦਰ ਆ ਕੇ ਰੁਕੇ ਤਾਂ ਤੁਸੀਂ ਵੀ ਰੁਕ ਜਾਓ, ਕੋਈ ਵਿਚਾਰ ਨਾ ਕਰੋ, ਬਸ ਉਸ ਠਹਿਰਾਅ ਦੇ ਸਾਖੀ ਬਣ ਜਾਓ, ਉਸ ਨੂੰ ਦੇਖੋ ਬਾਬਾ ਜੀ ਬਸ। ਅਜਿਹਾ ਕਰਨ ਨਾਲ ਆਖਿਰ ਹੁੰਦਾ ਕੀ ਹੈ, ਕੀ ਹੋਵੇਗਾ? ਇੱਦਾਂ ਕਰਨ ਨਾਲ ਤੁਹਾਡਾ ਮਨ ਜੋ ਹਮੇਸ਼ਾ ਭਵਿੱਖ ਦੀ ਚਿੰਤਾ ਜਾਂ ਪਾਸਟ ਦੀਆਂ ਯਾਦਾਂ ਵਿੱਚ ਭੱਜਦਾ ਰਹਿੰਦਾ ਹੈ, ਉਹ ਅਚਾਨਕ ਵਰਤਮਾਨ ਵਿੱਚ ਆ ਜਾਵੇਗਾ, ਕਿਉਂਕਿ ਸਾਹ ਹਮੇਸ਼ਾ ਵਰਤਮਾਨ ਵਿੱਚ ਚੱਲਦੀ ਹੈ। ਤੁਸੀਂ ਕੱਲ੍ਹ ਦੀ ਸਾਹ ਅੱਜ ਨਹੀਂ ਲੈ ਸਕਦੇ ਤੇ ਅੱਜ ਦੀ ਸਾਹ ਕੱਲ੍ਹ ਨਹੀਂ ਲੈ ਸਕਦੇ। ਸਾਹ ਤੁਹਾਨੂੰ ਐਸੇ ਵੇਲੇ ਇੱਥੇ ਹੀ ਲੈ ਆਉਂਦੀ ਹੈ।
ਇਹੀ ਉਹ ਪਲ ਹੈ ਜਿੱਥੇ ਚਮਤਕਾਰ ਹੁੰਦਾ। ਬਾਬਾ ਜੀ ਜ਼ਰਾ ਗੌਰ ਕਰਨਾ, ਚਮਤਕਾਰ। ਇਹ ਵਿਧੀ ਇਸ ਲਈ ਇੰਨੀ ਸ਼ਕਤੀਸ਼ਾਲੀ ਹੈ ਕਿਉਂਕਿ ਇਸ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਤੁਸੀਂ ਇਸ ਨੂੰ ਇਸੇ ਪਲ ਹੁਣੇ ਕਰ ਸਕਦੇ ਹੋ, ਜਿੱਥੇ ਵੀ ਤੁਸੀਂ ਹੋ। ਤੁਹਾਡੀ ਸਾਹ ਹਮੇਸ਼ਾ ਤੁਹਾਡੇ ਨਾਲ ਹੈ। ਸਾਹ ਬਾਬਾ ਜੀ ਹਮੇਸ਼ਾ ਨਾਲ ਹੈ। ਇਹ ਤੁਹਾਡਾ ਸਭ ਤੋਂ ਵਫਾਦਾਰ ਸਾਥੀ ਹੈ, ਜੋ ਜਨਮ ਤੋਂ ਲੈ ਕੇ ਮੌਤ ਤੱਕ ਤੁਹਾਡੇ ਨਾਲ ਰਹਿੰਦਾ ਹੈ, ਉਹ ਹੈ ਸਾਹ। ਭਾਗ ਤੀਸਰੇ ਤੇ ਚੱਲਦੇ ਹਾਂ, ਅੰਦਰੂਨੀ ਬ੍ਰਹਿਮੰਡ। ਆਪਣੀਆਂ ਬੰਦ ਅੱਖਾਂ ਦੇ ਪਿੱਛੇ ਲੁਕੇ ਬ੍ਰਹਿਮੰਡ ਨੂੰ ਕਿਵੇਂ ਦੇਖਣਾ? ਸਾਹ ਦੇ ਦਰਵਾਜ਼ੇ ਤੋਂ ਲੰਘਣ ਤੋਂ ਬਾਅਦ ਭੈਰਵ ਯਾਨੀ ਕਿ ਸ਼ਿਵ ਜੀ ਮਹਾਰਾਜ ਸਾਨੂੰ ਇੱਕ ਹੋਰ ਗਹਿਰੇ ਰਹੱਸ ਵੱਲ ਲੈ ਕੇ ਜਾਂਦੇ ਨੇ। ਉਹ ਸਾਨੂੰ ਦੱਸਦੇ ਨੇ ਕਿ ਅਸਲ ਬ੍ਰਹਮੰਡ ਕਿਤੇ ਬਾਹਰ ਨਹੀਂ, ਸਾਡੇ ਅੰਦਰ ਹੈ। ਜੋ ਗੁਰੂਆਂ ਨੇ ਵੀ ਫਰਮਾਇਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਇੱਥੇ ਭੈਰਵ ਵੀ ਉਹੀ ਕਹਿ ਰਹੇ ਆ, ਸ਼ਿਵ ਜੀ ਮਹਾਰਾਜ ਵੀ ਇਹੀ ਕਹਿ ਰਹੇ ਆ ਕਿ ਉਹ ਸਾਨੂੰ ਦੱਸਦੇ ਨੇ ਕਿ ਅਸਲ ਬ੍ਰਹਮੰਡ ਕਿਤੇ ਬਾਹਰ ਨਹੀਂ, ਸਾਡੇ ਅੰਦਰ ਹੈ। ਇਹੀ ਫਕੀਰਾਂ ਫਰਮਾਇਆ ਕਿ ਉਹਦੀ ਕੁਦਰਤ ਤੇਰੇ ਅੰਦਰ ਹੀ ਬੈਠੀ ਹੈ ਭਾਈ। ਉਹ ਕਹਿੰਦੇ ਨੇ ਆਪਣੀ ਚੇਤਨਾ ਨੂੰ ਆਪਣੇ ਸਰੀਰ ਦੇ ਅੰਦਰ, ਸ਼ਿਵ ਜੀ ਮਹਾਰਾਜ ਕਹਿ ਰਹੇ ਨੇ ਕਿ ਆਪਣੀ ਚੇਤਨਾ ਨੂੰ ਆਪਣੇ ਸਰੀਰ ਦੇ ਅੰਦਰ ਲੈ ਜਾਓ, ਆਪਣੀ ਰੀੜ੍ਹ ਦੀ ਹੱਡੀ ਤੇ ਕੇਂਦਰ ਤੇ ਧਿਆਨ ਲਗਾਓ, ਉਸ ਨੂੰ ਇੱਕ ਪਤਲੇ ਚਮਕਦਾਰ ਕਮਲ ਦੇ ਧਾਗੇ ਵਾਂਗ ਮਹਿਸੂਸ ਕਰੋ। ਇਸ ਧਿਆਨ ਵਿੱਚ ਤੁਹਾਡੀ ਚੇਤਨਾ ਜਿਹੜੀ ਉਹ ਸੁੱਤੀ ਹੋਈ ਚੇਤਨਾ ਹੈ, ਉੱਪਰ ਵੱਲ ਨੂੰ ਉੱਠੇਗੀ। ਤੁਸੀਂ ਦੇਵਤਾ ਯਾਨੀ ਕਿ ਇੱਕ ਨੂਰਾਨੀ ਰੰਗ ਜਿਹੜਾ ਹੈ ਉਸ ਨੂੰ ਅਨੁਭਵ ਕਰੋਗੇ ਬਾਬਾ ਜੀ, ਮਹਿਸੂਸ ਕਰੋਗੇ। ਇੱਕ ਹੋਰ ਵਿਧੀ ਵਿੱਚ ਉਹ ਕਹਿੰਦੇ ਨੇ, ਸ਼ਿਵ ਕਹਿੰਦੇ ਨੇ, ਆਪਣੇ ਸਿਰ ਨੂੰ ਇੱਕ ਅਜਿਹਾ ਆਕਾਸ਼ ਮੰਨੋ ਜਿਸ ਵਿੱਚ ਕੋਈ ਸੀਮਾ ਨਹੀਂ ਹੈ। ਆਕਾਸ਼, ਅਸਮਾਨ। ਆਪਣੀ ਚੇਤਨਾ ਨੂੰ ਉਸ ਅੰਤਹੀਨ ਆਕਾਸ਼ ਵਿੱਚ ਫੈਲਾ ਦਿਓ। ਇਹ ਜਿਹੜੀ ਵਿਧੀ ਹੈ, ਇਹ ਲਾਓਤਸੇ ਸਾਹਿਬ ਨੇ ਵੀ ਜਿਹੜਾ ਹੈ ਇਹ ਅਪਣਾਈ ਸੀ। ਉਹ ਆਕਾਸ਼ ਨੂੰ ਇੱਦਾਂ ਦੇਖਦੇ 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 ਉਸ ਦੇ ਵਿੱਚ ਹੀ ਡੁੱਬ ਜਾਂਦੇ ਸੀ। ਮੈਂ ਹੀ ਆਕਾਸ਼ ਹਾਂ, ਮੇਰੇ ਅੰਦਰ ਹੀ, ਮੇਰੇ ਦਿਮਾਗ ਦੇ ਵਿੱਚ ਜਿਹੜਾ ਹੈ, ਮੇਰੇ ਸਿਰ ਦੇ ਉੱਪਰ ਉਹ ਅਸੀਮ ਆਕਾਸ਼ ਹੈ, ਉਹ ਕਹਿੰਦੇ ਸੀ। ਜਦੋਂ ਅਸੀਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ, ਇੱਥੇ ਸ਼ਿਵ ਕਹਿ ਰਹੇ ਨੇ ਕਿ ਜਦੋਂ ਅਸੀਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਤਾਂ ਸਾਨੂੰ ਕੀ ਦਿਖਾਈ ਦਿੰਦਾ ਹੈ? ਜ਼ਿਆਦਾਤਰ ਲੋਕਾਂ ਨੂੰ ਸਿਰਫ ਹਨੇਰਾ ਦਿਖਾਈ ਦਿੰਦਾ ਹੈ ਜਾਂ ਫਿਰ ਕੁਝ ਭੱਜਦੇ ਹੋਏ ਵਿਚਾਰ। ਪਰ ਸ਼ਿਵ ਜੀ ਮਹਾਰਾਜ ਕਹਿੰਦੇ ਨੇ ਕਿ ਜੇ ਤੁਸੀਂ ਉਸ ਹਨੇਰੇ ਵਿੱਚ ਸਬਰ ਨਾਲ ਠਹਿਰਨਾ ਸਿੱਖ ਜਾਓਗੇ ਤਾਂ ਹੌਲੀ ਹੌਲੀ ਤੁਹਾਨੂੰ ਉੱਥੇ ਰੋਸ਼ਨੀ ਦਿਖਣ ਲੱਗੇਗੀ। ਇੱਕ ਹੋਰ ਸੁੰਦਰ ਵਿਧੀ ਵਿੱਚ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਜਦੋਂ ਵੀ ਕੋਈ ਵਿਚਾਰ ਉੱਠੇ ਤਾਂ ਵਿਚਾਰ ਵਿੱਚ ਨਾ ਉਲਝੋ। ਇਹ ਦੇਖੋ ਕਿ ਉਹ ਵਿਚਾਰ ਕਿੱਥੋਂ ਉੱਠ ਰਿਹਾ ਹੈ, ਆਇਆ ਕਿੱਥੋਂ ਹੈ। ਉਸ ਵਿਚਾਰ ਦੇ ਸੋਰਸ ਨੂੰ ਲੱਭੋ ਬਾਬਾ ਜੀ। ਜਦੋਂ ਤੁਸੀਂ ਇਹ ਕਰਨਾ ਸ਼ੁਰੂ ਕਰਦੇ ਹੋ ਤਾਂ ਤੁਸੀਂ ਪਾਓਗੇ ਕਿ ਦੋ ਵਿਚਾਰਾਂ ਦੇ ਵਿਚਕਾਰ ਇੱਕ ਖਾਲੀ ਜਗ੍ਹਾ ਹੈ, ਇੱਕ ਚੁੱਪ ਹੈ, ਮੌਨ ਹੈ, ਸ਼ਾਂਤੀ ਹੈ। ਉਹੀ ਚੁੱਪ, ਉਹੀ ਖਾਲੀਪਨ ਤੁਹਾਡਾ ਅਸਲ ਸਰੂਪ ਹੈ। ਵਿਚਾਰਾਂ ਦਾ ਆਉਣਾ ਜਾਣਾ ਤਾਂ ਬੱਦਲਾਂ ਵਰਗਾ ਹੈ, ਪਰ ਤੁਸੀਂ ਉਹ ਆਕਾਸ਼ ਹੋ, ਉਹ ਅਸਮਾਨ ਹੋ ਜਿਸ ਵਿੱਚ ਉਹ ਬੱਦਲ ਆਉਂਦੇ ਜਾਂਦੇ ਨੇ ਬਾਬਾ ਜੀ।
ਭਾਗ ਚੌਥੇ ਤੇ ਚੱਲਦੇ ਹਾਂ, ਇੰਦਰੀਆਂ ਦਾ ਜਾਦੂ। ਆਪਣੀਆਂ ਪੰਜ ਇੰਦਰੀਆਂ ਨੂੰ ਧਿਆਨ ਦੇ ਦਰਵਾਜ਼ੇ ਕਿਵੇਂ ਬਣਾਉਣਾ ਹੈ। ਅਕਸਰ ਅਧਿਆਤਮਿਕ ਮਾਰਗਾਂ ਤੇ, ਇਲਾਹੀ ਰਾਹਾਂ ਤੇ ਸਾਨੂੰ ਸਿਖਾਇਆ ਜਾਂਦਾ ਹੈ ਕਿ ਇੰਦਰੀਆਂ ਦੁਸ਼ਮਣ ਨੇ, ਉਹ ਸਾਨੂੰ ਦੁਨੀਆ ਵਿੱਚ ਭਟਕਾਉਂਦੀਆਂ ਨੇ, ਵਾਸਨਾ ਤੇ ਲੋਭ ਪੈਦਾ ਕਰਦੀਆਂ ਨੇ। ਸਾਨੂੰ ਆਪਣੀਆਂ ਇੰਦਰੀਆਂ ਨੂੰ ਕਾਬੂ ਵਿੱਚ ਕਰਨਾ ਚਾਹੀਦਾ ਹੈ, ਉਹ ਉਹਨਾਂ ਨੂੰ ਦਬਾਉਣਾ ਚਾਹੀਦਾ ਹੈ। ਪਰ ਤੰਤਰ ਦਾ ਮਾਰਗ ਇਸ ਤੋਂ ਬਿਲਕੁਲ ਵੱਖਰਾ ਹੈ ਤੇ ਕ੍ਰਾਂਤੀਕਾਰੀ ਹੈ। ਬਾਬਾ ਜੀ ਜ਼ਰਾ ਗੌਰ ਕਰਨਾ, ਇਹ ਸ਼ਿਵ ਜੀ ਮਹਾਰਾਜ ਦੇ ਰਾਹ ਹੈ, ਉਹਨਾਂ ਦੇ ਦੱਸੇ ਰਾਹ ਹੈ ਤੰਤਰ ਦੇ। ਇਹ ਆਜ਼ਾਦ ਹੋਣਗੇ ਕਿਉਂਕਿ ਉਹ ਕਿਸੇ ਨੂੰ ਬੰਨ੍ਹਦੇ ਨਹੀਂ। VigyanBhairavTantra ਵਿੱਚ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਇੰਦਰੀਆਂ ਨੂੰ ਦਬਾਓ ਨਾ ਭਾਈ, ਉਹਨਾਂ ਦੀ ਵਰਤੋਂ ਕਰੋ, ਉਹਨਾਂ ਨੂੰ ਹੀ ਧਿਆਨ ਦਾ, ਪਰਮਾਤਮਾ ਤੱਕ ਪਹੁੰਚਣ ਦਾ ਦਰਵਾਜ਼ਾ ਬਣਾ ਦਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੇਖਣ ਦੀ, ਆਪਣੀਆਂ ਅੱਖਾਂ ਦੀ। ਇੱਕ ਵਿਧੀ ਵਿੱਚ ਇੱਥੇ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਕਿਸੇ ਵੀ ਸੁੰਦਰ ਵਸਤੂ ਨੂੰ ਦੇਖੋ, ਕਿਸੇ ਫੁੱਲ ਨੂੰ, ਕਿਸੇ ਚੰਦ ਨੂੰ ਜਾਂ ਕਿਸੇ ਕਲਾਕ੍ਰਿਤੀ ਨੂੰ, ਕੋਈ ਕਲਾ ਹੈ ਉਸ ਨੂੰ ਦੇਖੋ, ਕ੍ਰਿਤੀ ਬਣਾਈ ਹੋਈ ਕਿਸੇ ਦਾ, ਉਹ ਉਹਨੂੰ ਦੇਖੋ, ਉਸ ਨੂੰ ਬਸ ਦੇਖਦੇ ਰਹੋ ਬਿਨਾਂ ਕੋਈ ਵਿਚਾਰ ਕੀਤੇ। ਦੇਖਦੇ ਦੇਖਦੇ ਇੱਕ ਅਜਿਹਾ ਪਲ ਆਵੇਗਾ ਜਦੋਂ ਦੇਖਣ ਵਾਲਾ ਅਤੇ ਦੇਖੀ ਜਾਣ ਵਾਲੀ ਵਸਤੂ ਦੇ ਵਿਚਕਾਰ ਦਾ ਫਰਕ ਮਿਟ ਜਾਵੇਗਾ। ਸਾਈਂ ਜੀ ਕਹਿੰਦੇ ਹੁੰਦੇ ਸੀ, ਯਾਦ ਹੈ ਤਸਵੀਰ ਦੇਖਣਾ ਬਾਬਾ ਜੀ ਦੀ, ਕਹਿੰਦੇ ਉਹਨੂੰ ਦੇਖੀ ਜਾ, ਫਰਕ ਮਿਟ ਜਾਂਦਾ ਹੈ ਬਾਬਾ ਜੀ। ਇਹ ਫਕੀਰ ਇਹ ਇਹ ਵਿਧੀ ਵਰਤਦੇ ਆ। ਉਸ ਪਲ ਵਿੱਚ ਤੁਸੀਂ ਇੱਥੇ ਸ਼ਿਵ ਜੀ ਮਹਾਰਾਜ ਕਹਿੰਦੇ ਕਿ ਉਹਨੂੰ ਦੇਖ ਕੇ ਜਿਹੜਾ ਹੈ ਦੇਖਣ ਵਾਲਾ ਤੇ ਦੇਖੀ ਜਾਣ ਵਾਲੀ ਜਿਹੜੀ ਚੀਜ਼ ਹੈ ਉਹਨਾਂ ਦੇ ਵਿਚਕਾਰ ਫਰਕ ਮਿਟ ਜਾਵੇਗਾ। ਉਸ ਪਲ ਵਿੱਚ ਤੁਸੀਂ ਆਪਣੇ ਵਾਸਤਵਿਕ ਸਰੂਪ ਨੂੰ ਜਾਣ ਲਓਗੇ ਬਾਬਾ ਜੀ। ਹੁਣ ਗੱਲ ਕਰਦੇ ਹਾਂ ਸੁਣਨ ਦੀ, ਆਪਣੇ ਕੰਨਾਂ ਦੀ। ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਕਿਸੇ ਵੀ ਸੰਗੀਤ ਨੂੰ ਸੁਣੋ, ਚਾਹੇ ਉਹ ਕਿਸੇ ਵਾਦਿਆ ਯੰਤਰ ਦਾ ਹੋਵੇ, ਕਿਸੇ ਪੰਛੀ ਦਾ ਸੰਗੀਤ ਹੋਵੇ ਜਾਂ ਵਹਿੰਦੇ ਪਾਣੀ ਦੀ ਆਵਾਜ਼ ਹੋਵੇ, ਉਸ ਧੁਨੀ ਵਿੱਚ ਜਿਹੜਾ ਉਹ ਧਵਨੀ ਹੈ, ਜਿਹੜਾ ਉਹ ਆਵਾਜ਼ ਹੈ, ਉਸ ਵਿੱਚ ਪੂਰੀ ਤਰ੍ਹਾਂ ਡੁੱਬ ਜਾਓ। ਆਪਣੇ ਆਪ ਨੂੰ ਉਸ ਧੂਣੀ ਵਿੱਚ ਵਿਲੀਨ ਹੋ ਜਾਣ ਦਿਓ ਬਾਬਾ ਜੀ। ਜਦੋਂ ਸੁਣਨ ਵਾਲਾ ਤੇ ਧੂਣੀ ਜਿਹੜੀ ਹੈ, ਧੁਨੀ ਜਿਹੜੀ ਇੱਕ ਹੋ ਜਾਣ, ਤਾਂ ਉਹੀ ਕੀ ਹੈ? ਉਹੀ ਸਮਾਧੀ ਹੈ। ਇਸੇ ਤਰ੍ਹਾਂ ਤੁਸੀਂ ਸਵਾਦ ਜਿਹੜੀ ਹੈ, ਗੰਧ ਯਾਨੀ ਕਿ ਸੁੰਘਣਾ ਤੇ ਸਪਰਸ਼ ਦੀ ਵਰਤੋਂ ਕਰ ਸਕਦੇ ਹੋ। ਜਦੋਂ ਭੋਜਨ ਕਰੋ ਤਾਂ ਹਰ ਜਿਹੜਾ ਉਹ ਬਾਈਟ ਹੈ ਉਹਦੇ ਸਵਾਦ ਲਈ ਪੂਰੀ ਤਰ੍ਹਾਂ ਸਜਗ ਹੋ ਜਾਓ, ਸਿਰਫ ਉਸ ਨੂੰ ਖਾਓ, ਉਹਦੇ ਸਵਾਦ ਵਿੱਚ ਡੁੱਬ ਜਾਓ। ਜੇ ਕਿਸੇ ਫੁੱਲ ਨੂੰ ਸੁੰਘੋ ਤਾਂ ਉਹਦੀ ਖੁਸ਼ਬੂ ਵਿੱਚ ਖੋ ਜਾਓ। ਜਦੋਂ ਹਵਾ ਤੁਹਾਡੀ ਚਮੜੀ ਨੂੰ ਛੂਹੇ ਤਾਂ ਉਸ ਸਪਰਸ਼ ਲਈ ਜਾਗਰੂਕ ਹੋ ਜਾਓ ਬਾਬਾ ਜੀ। ਇਹ ਹੈ ਇੰਦਰੀਆਂ ਦਾ ਜਾਦੂ।
ਭਾਗ ਪੰਜਵੇਂ ਤੇ ਚੱਲਦੇ ਹਾਂ, ਖਾਲੀਪਨ ਦਾ ਸਾਗਰ। ਖਾਲੀਪਨ ਵਿੱਚ ਲੁਕੀ ਪਰਮ ਸ਼ਾਂਤੀ ਨੂੰ ਅਸੀਂ ਕਿਵੇਂ ਮਹਿਸੂਸ ਕਰਦੇ ਹਾਂ, ਕਿਵੇਂ ਅਨੁਭਵ ਕਰਨਾ ਹੈ। ਹੁਣ ਤੱਕ ਅਸੀਂ ਸਾਹ, ਅੰਦਰੂਨੀ ਊਰਜਾ ਤੇ ਇੰਦਰੀਆਂ ਦੇ ਆਧਾਰਿਤ ਧਿਆਨ ਦੀਆਂ ਵਿਧੀਆਂ ਦੀ ਗੱਲ ਕੀਤੀ ਹੈ ਔਰ ਇਹ ਸਾਰੀਆਂ ਵਿਧੀਆਂ ਕਿਸੇ ਨਾ ਕਿਸੇ ਸਹਾਰੇ ਤੇ ਟਿਕੀਆਂ ਹੋਈਆਂ ਸਨ। ਜਿਵੇਂ ਸਾਹ ਇੱਕ ਸਹਾਰਾ ਹੈ, ਕੋਈ ਧੁਨੀ ਇੱਕ ਸਹਾਰਾ ਹੈ, ਪਰ ਹੁਣ ਇੱਥੇ ਭੈਰਵ ਯਾਨੀ ਕਿ ਸ਼ਿਵਜੀ ਮਹਾਰਾਜ ਸਾਨੂੰ ਇੱਕ ਇਹੋ ਜਿਹੇ ਆਯਾਮ ਵਿੱਚ ਲੈ ਜਾਂਦੇ ਨੇ ਜਿੱਥੇ ਕੋਈ ਸਹਾਰਾ ਹੈ ਹੀ ਨਹੀਂ ਬਾਬਾ ਜੀ। ਉਹ ਸਾਨੂੰ ਖਾਲੀਪਨ ਦਾ ਅਨੁਭਵ ਕਰਨ ਦੀ ਵਿਧੀ ਦੱਸਦੇ ਨੇ। ਇੱਕ ਬਹੁਤ ਹੀ ਗਹਿਰੀ ਵਿਧੀ ਵਿੱਚ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਹੇ ਦੇਵੀ, ਆਪਣੀਆਂ ਅੱਖਾਂ ਬੰਦ ਕਰੋ ਤੇ ਦੋਨਾਂ ਭਰਵੱਟਿਆਂ ਦੇ ਵਿਚਕਾਰ ਦੀ ਜਗ੍ਹਾ ਤੇ ਧਿਆਨ ਕੇਂਦਰਿਤ ਕਰੋ। ਕਿਸੇ ਵੀ ਵਿਚਾਰ ਨੂੰ ਆਉਣ ਜਾਣ ਦਿਓ, ਉਸ ਨੂੰ ਰੋਕੋ ਨਹੀਂ। ਬਸ ਉਸ ਖਾਲੀ ਜਗ੍ਹਾ ਨੂੰ ਦੇਖਦੇ ਰਹੋ ਜੋ ਵਿਚਾਰਾਂ ਦੇ ਪਿੱਛੇ ਹੈ। ਹੌਲੀ ਹੌਲੀ ਵਿਚਾਰ ਸ਼ਾਂਤ ਹੋ ਜਾਣਗੇ ਤੇ ਤੁਸੀਂ ਸਿਰਫ ਉਸ ਕੇਵਲ ਉਸ ਸ਼ੁੱਧ ਖਾਲੀ ਸਥਾਨ ਵਿੱਚ ਸਥਿਤ ਹੋ ਜਾਓਗੇ। ਇਹੀ ਤੁਹਾਡਾ ਵਾਸਤਵਿਕ ਸਰੂਪ ਹੈ ਬਾਬਾ ਜੀ। ਇੱਕ ਹੋਰ ਬੜੀ ਹੀ ਅਦਭੁਤ ਵਿਧੀ ਵਿੱਚ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਤੁਸੀਂ ਕਲਪਨਾ ਕਰੋ, ਇਮੈਜਿਨ ਕਰੋ ਕਿ ਤੁਹਾਡਾ ਸਰੀਰ ਇੱਕ ਖਾਲੀ ਬਰਤਨ ਵਰਗਾ ਹੈ, ਇੱਕ ਖੋਖਲੇ ਬਾਂਸ ਵਰਗਾ, ਅੰਦਰ ਤੇ ਬਾਹਰ ਸਭ ਕੁਝ ਖਾਲੀ ਹੈ। ਇਸ ਕਲਪਨਾ ਮਾਤਰ ਤੋਂ ਹੀ ਤੁਹਾਨੂੰ ਇੱਕ ਅਦਭੁਤ ਹਲਕਾਪਨ ਤੇ ਸ਼ਾਂਤੀ ਮਹਿਸੂਸ ਹੋਵੇਗੀ। ਪਰ ਇਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਭੋਜਨ ਦਾ ਬੜਾ ਬਾਬਾ ਜੀ ਧਿਆਨ ਰੱਖਣਾ ਪੈਂਦਾ। ਖਾਲੀਪਨ ਦਾ ਮਤਲਬ ਨਕਾਰਾਤਮਕਤਾ ਜਾਂ ਅਭਾਵ ਨਹੀਂ ਹੈ ਕੋਈ। ਤੰਤਰ ਦੀ ਭਾਸ਼ਾ ਵਿੱਚ ਖਾਲੀਪਨ ਦਾ ਮਤਲਬ ਹੈ ਸੰਭਾਵਨਾਵਾਂ ਨਾਲ ਭਰਿਆ ਹੋਇਆ। ਜਿਵੇਂ ਖਾਲੀ ਕੈਨਵਸ ਤੇ ਕੋਈ ਚਿੱਤਰ ਬਣਾਇਆ ਹੋਵੇ, ਪੇਂਟਿੰਗ ਕੀਤੀ ਹੋਵੇ। ਕੈਨਵਸ ਹੁੰਦਾ ਜਿਹੜਾ ਸਟੈਂਡ ਦੇ ਉੱਪਰ ਰੱਖ ਕੇ ਨਾ ਕਰਦੇ ਆ ਨਾ ਆਪਾਂ, ਉਹ 'ਤੇ ਚਿੱਤਰ ਬਣਾਉਂਦੇ ਹਾਂ, ਉਹ 'ਤੇ ਚਿੱਤਰ ਬਣਾਇਆ ਜਾ ਸਕਦਾ ਹੈ। ਉਸੇ ਤਰ੍ਹਾਂ ਜਦੋਂ ਤੁਹਾਡਾ ਮਨ ਖਾਲੀ ਹੁੰਦਾ ਹੈ ਤਾਂ ਉਸ ਵਿੱਚ ਜਿਹੜੀ ਹੈ ਦਿਵਿਅਤਾ ਪ੍ਰਗਟ ਹੁੰਦੀ ਹੈ, ਇਲਾਹੀ ਰੰਗ ਪ੍ਰਗਟ ਹੁੰਦਾ। ਭਾਗ ਛੇਵੇਂ ਤੇ ਚੱਲਦੇ ਹਾਂ, ਇਸ਼ਕ ਤੇ ਭਗਤੀ ਦਾ ਰਾਹ, ਪਿਆਰ ਤੇ ਭਗਤੀ ਦਾ ਮਾਰਗ। ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਪਰਮਾਤਮਾ ਨਾਲ ਕਿਵੇਂ ਮਿਲਾਉਣਾ ਹੈ ਬਾਬਾ ਜੀ। ਹੁਣ ਤੱਕ ਅਸੀਂ ਜਿਨ੍ਹਾਂ ਵਿਧੀਆਂ ਦੀ ਗੱਲ ਕੀਤੀ ਹੈ, ਉਹਨਾਂ ਵਿੱਚੋਂ ਜ਼ਿਆਦਾਤਰ ਜਾਗਰੂਕਤਾ, ਸਾਖਸ਼ੀ ਭਾਵ ਤੇ ਖਾਲੀਪਨ ਤੇ ਕੇਂਦਰਿਤ ਸਨ ਉਹ ਵਿਧੀਆਂ। ਔਰ ਇਹ ਵਿਧੀਆਂ ਜਿਹੜੀਆਂ ਹੈ ਉਹਨਾਂ ਲੋਕਾਂ ਲਈ ਜ਼ਿਆਦਾ ਢੁਕਵੀਆਂ ਹਨ ਜਿਨ੍ਹਾਂ ਦਾ ਸੁਭਾਅ ਕੁਛ ਬੌਧਿਕ ਤੇ ਧਿਆਨਪੂਰਨ ਹੈ, ਬੌਧਿਕ। ਪਰ ਅਸੀਂ ਸਾਰੇ ਜਾਣਦੇ ਹਾਂ ਕਿ ਇਨਸਾਨ ਸਿਰਫ ਦਿਮਾਗ ਹੀ ਨਹੀਂ ਬਾਬਾ ਜੀ, ਉਹਦਾ ਦਿਲ ਵੀ ਹੈ, ਸਾਡੇ ਅੰਦਰ ਪਿਆਰ ਵੀ ਹੈ, ਦਇਆ ਵਰਗੀਆਂ ਭਾਵਨਾਵਾਂ ਵੀ ਹੁੰਦੀਆਂ ਨੇ। ਤਾਂ ਕੀ ਇਹਨਾਂ ਭਾਵਨਾਵਾਂ, ਇਹ ਫੀਲਿੰਗਸ ਦਾ ਅਧਿਆਤਮਿਕਤਾ ਯਾਨੀ ਉਸ ਇਲਾਹੀ ਰੰਗ ਵਿੱਚ ਕੋਈ ਸਥਾਨ ਨਹੀਂ ਹੈ? ਤਾਂ VigyanBhairavTantra ਇਸ ਦਾ ਇੱਕ ਬਹੁਤ ਹੀ ਸੋਹਣਾ ਜਵਾਬ ਦਿੰਦੇ ਆ। ਇੱਕ ਵਿਧੀ ਵਿੱਚ ਭੈਰਵ ਕਹਿੰਦੇ, ਯਾਨੀ ਕਿ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਕਿਸੇ ਵੀ ਚੀਜ਼ ਲਈ ਤੀਬਰ ਪਿਆਰ ਦਾ ਅਨੁਭਵ ਕਰੋ, ਬਹੁਤ ਜ਼ਿਆਦਾ, ਚਾਹੇ ਉਹ ਆਪਣੇ ਮੁਰਸ਼ਦ ਲਈ ਹੋਵੇ, ਗੁਰੂ ਲਈ ਹੋਵੇ, ਕਿਸੇ ਦੇਵਤਾ ਲਈ ਹੋਵੇ, ਕਿਸੇ ਦੇਵੀ ਲਈ ਹੋਵੇ, ਜਾਂ ਆਪਣੇ ਪ੍ਰੇਮੀ ਲਈ ਹੋਵੇ, ਜਾਂ ਆਪਣੀ ਪ੍ਰੇਮਿਕਾ ਲਈ ਹੋਵੇ। ਉਸ ਪਿਆਰ ਵਿੱਚ ਪੂਰੀ ਤਰ੍ਹਾਂ ਡੁੱਬ ਜਾਓ। ਜਦੋਂ ਪਿਆਰ ਇੰਨਾ ਡੂੰਘਾ ਹੋ ਜਾਵੇ ਕਿ ਪਿਆਰ ਕਰਨ ਵਾਲਾ ਤੇ ਪਿਆਰਾ ਤਿੰਨੇ ਇੱਕ ਹੋ ਜਾਣ, ਤਾਂ ਉਸ ਇਕਤਾ ਵਿੱਚ ਤੁਹਾਨੂੰ ਪਰਮ ਆਨੰਦ ਦਾ ਅਨੁਭਵ ਹੋਏਗਾ ਬਾਬਾ ਜੀ। ਤਾਹੀਂ ਤਾਂ ਪ੍ਰੇਮ ਜਦੋਂ ਬੰਦਾ ਕਰਦਾ ਹੈ ਤਾਂ ਭੋਜਨ ਤੱਕ ਛੱਡ ਦਿੰਦਾ, ਉਹਨੂੰ ਯਾਦ ਨਹੀਂ ਰਹਿੰਦਾ ਕਰਨਾ ਹੈ ਕਿ ਨਹੀਂ। ਪ੍ਰੇਮ ਐਸੀ ਚੀਜ਼ ਹੈ, ਪਰ ਜੇ ਸਹੀ ਜਗ੍ਹਾ ਲੱਗੀ ਹੋਵੇ ਤਾਂ ਗੱਲ ਬਣ ਜਾਂਦੀ ਹੈ, ਨਹੀਂ ਫਿਰ ਜ਼ਿੰਦਗੀ ਬਾਬਾ ਜੀ ਰੁਲ ਜਾਂਦੀ ਹੈ। ਸੋ ਜ਼ਰਾ ਗੌਰ ਕਰੋ, ਤੰਤਰ ਕਿਸੇ ਵੀ ਭਾਵਨਾ ਨੂੰ ਦਬਾਉਣ ਦੇ ਪੱਖ ਵਿੱਚ ਨਹੀਂ ਹੈ, ਚਾਹੇ ਉਹ ਪਿਆਰ ਹੋਵੇ, ਗੁੱਸਾ ਹੋਵੇ ਜਾਂ ਡਰ ਹੋਵੇ। ਤੰਤਰ ਕਹਿੰਦਾ ਹੈ ਕਿ ਭਾਈ ਹਰ ਭਾਵਨਾ ਇੱਕ ਊਰਜਾ ਦਾ ਇੱਕ ਰੂਪ ਹੈ, ਐਨਰਜੀ ਦਾ ਇੱਕ ਰੂਪ ਹੈ। ਉਸ ਨੂੰ ਦਬਾਉਣ ਦੀ ਬਜਾਏ ਉਸ ਦੀ ਊਰਜਾ ਨੂੰ ਰੂਪਾਂਤਰਿਤ ਕਰੋ, ਯਾਨੀ ਉਹਨੂੰ ਦੱਬਣ ਦੀ ਬਜਾਏ ਉਹਨੂੰ ਸਹੀ ਰਸਤੇ ਲਾ ਦਿਓ। ਭਾਗ ਨੰਬਰ ਸੱਤਵਾਂ, ਸਾਖੀ ਭਾਵ ਦੀ ਸ਼ਕਤੀ। ਜੀਵਨ ਦੇ ਹਰ ਪਲ ਵਿੱਚ ਇੱਕ ਸ਼ਾਂਤ ਦਰਸ਼ਕ ਕਿਵੇਂ ਬਣਨਾ ਹੈ। VigyanBhairavTantra ਦੀਆਂ ਇੱਕ ਸੌ ਬਾਰਾਂ ਵਿਧੀਆਂ ਵਿੱਚੋਂ ਲਗਭਗ ਹਰ ਵਿਧੀ ਦਾ ਜੋ ਕੇਂਦਰੀ ਧਾਗਾ ਹੈ, ਜੋ ਸਾਰ ਹੈ, ਉਹ ਹੈ ਸਾਖੀ ਭਾਵ। ਸਾਖੀ ਭਾਵ ਦਾ ਮਤਲਬ ਹੈ ਆਪਣੇ ਜੀਵਨ ਵਿੱਚ ਜੋ ਕੁਝ ਵੀ ਹੋ ਰਿਹਾ ਹੈ ਉਸ ਨੂੰ ਇੱਕ ਤਟਸਥ ਦਰਸ਼ਕ ਵਾਂਗ ਦੇਖਣਾ ਬਾਬਾ ਜੀ, ਸਿਰਫ ਦੇਖਣਾ ਜੋ ਵੀ ਹੋ ਰਿਹਾ ਜ਼ਿੰਦਗੀ ਦੇ ਵਿੱਚ, ਚੰਗਾ ਹੋ ਰਿਹਾ, ਮਾੜਾ ਹੋ ਰਿਹਾ, ਉਹਦੇ ਤੇ ਵਿਚਾਰ ਹੀ ਕੋਈ ਨਹੀਂ, ਬਸ ਜੋ ਵੀ ਹੋ ਰਿਹਾ ਉਹਨੂੰ ਦੇਖਣਾ ਬਿਨਾਂ ਕਿਸੇ ਚੰਗੇ ਮੰਦੇ ਦੇ ਫੈਸਲੇ ਦੇ। ਜਿਵੇਂ ਤੁਸੀਂ ਸਿਨੇਮਾ ਹਾਲ ਵਿੱਚ ਬੈਠ ਕੇ ਪਰਦੇ ਤੇ ਫਿਲਮ ਦੇਖ ਰਹੇ ਹੋ, ਫਿਲਮ ਵਿੱਚ ਸੁੱਖ ਦੇ ਦ੍ਰਿਸ਼ ਵੀ ਆਉਂਦੇ ਆ, ਯਾਨੀ ਕਿ ਖੁਸ਼ੀ ਦੇ ਦ੍ਰਿਸ਼ ਵੀ, ਉਹ, ਉਹ ਪਿਕਚਰ ਆਉਂਦੀ ਹੈ, ਤੇ ਦੁੱਖ ਦੇ ਵੀ ਆਉਂਦੇ ਆ। ਪਰ ਤੁਸੀਂ ਜਾਣਦੇ ਹੋ ਕਿ ਤੁਸੀਂ ਸਿਰਫ ਇੱਕ ਦਰਸ਼ਕ ਹੋ, ਤੁਸੀਂ ਉਹ ਫਿਲਮ ਨਹੀਂ ਹੋ। ਸ਼ਿਵਜੀ ਮਹਾਰਾਜ ਇੱਕ ਵਿਧੀ ਵਿੱਚ ਕਹਿੰਦੇ ਨੇ, ਜਦੋਂ ਤੁਸੀਂ ਚੱਲ ਰਹੇ ਹੋ, ਖਾ ਰਹੇ ਹੋ ਜਾਂ ਕੋਈ ਵੀ ਕੰਮ ਕਰ ਰਹੇ ਹੋ, ਤਾਂ ਆਪਣੇ ਹਰ ਕਾਰਜ, ਆਪਣੇ ਹਰ ਕਰਮ ਲਈ ਪੂਰੀ ਤਰ੍ਹਾਂ ਸਜਗ ਰਹੋ। ਜਾਣੋ ਕਿ ਤੁਸੀਂ ਚੱਲ ਰਹੇ ਹੋ, ਜਾਣੋ ਕਿ ਤੁਸੀਂ ਖਾ ਰਹੇ ਹੋ। ਇਸ ਜਾਗਰੂਕਤਾ ਵਿੱਚ ਕਰਤਾ ਦਾ ਭਾਵ ਲੁਪਤ ਹੋ ਜਾਵੇਗਾ ਤੇ ਕੇਵਲ ਕਿਰਿਆ ਬਚੇਗੀ। ਬਾਬਾ ਜੀ ਜ਼ਰਾ ਗੌਰ ਕਰ, ਬੰਦਾ ਉੱਥੇ ਇਹ ਨਹੀਂ ਕਹੇਗਾ ਕਿ ਮੈਂ ਕਰ ਰਿਹਾ, ਬਸ ਉਹ ਕਿਰਿਆ ਰਹਿ ਜਾਏਗੀ, ਕਰਮ ਰਹਿ ਜਾਏਗਾ। ਸਾਖੀ ਭਾਵ ਦਾ ਅਭਿਆਸ ਕਰਨ ਦਾ ਇੱਕ ਹੋਰ ਸਰਲ ਤਰੀਕਾ ਹੈ ਆਪਣੇ ਵਿਚਾਰਾਂ ਨੂੰ ਦੇਖਣਾ। ਦਿਨ ਵਿੱਚ ਜਦੋਂ ਵੀ ਸਮਾਂ ਮਿਲੇ, ਬਸ ਪੰਜ ਮਿੰਟ ਲਈ ਸ਼ਾਂਤ ਬੈਠ ਜਾਓ ਅਤੇ ਆਪਣੇ ਮਨ ਦੀ ਸਕਰੀਨ 'ਤੇ ਚੱਲ ਰਹੇ ਵਿਚਾਰਾਂ ਨੂੰ ਦੇਖੋ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰੋ, ਨਾ ਹੀ ਉਹਨਾਂ ਨੂੰ ਬਦਲਣ ਦੀ। ਬਸ ਦੇਖੋ, ਜਿਵੇਂ ਤੁਸੀਂ ਰਸਤੇ 'ਤੇ ਚੱਲਦੇ ਹੋਏ ਜਿਹੜੇ ਗੱਡੀਆਂ ਹੈ, ਵਾਹਨ ਹੈ, ਉਹਨਾਂ ਨੂੰ ਦੇਖਦੇ ਹੋ, ਇੱਦਾਂ ਦੇਖੋ ਬਸ ਕਿ ਇਹ ਵਿਚਾਰ ਕਿ ਕੀ ਚੱਲ ਰਹੇ ਹੈ। ਭਾਗ ਅੱਠਵੇਂ ਦੀ ਗੱਲ ਕਰਦੇ ਹਾਂ, ਸਧਾਰਨ ਜੀਵਨ ਹੀ Sadhana. ਬਾਬਾ ਜੀ, ਆਪਣੇ ਰੋਜ਼ਾਨਾ ਦੇ ਕੰਮਾਂ ਨੂੰ ਧਿਆਨ ਵਿੱਚ ਕਿਵੇਂ ਬਦਲਣਾ। ਅਕਸਰ ਜਦੋਂ ਅਸੀਂ ਅਧਿਆਤਮਿਕਤਾ, ਇਲਾਹੀ ਰੰਗ ਜਾਂ ਧਿਆਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਮਨ ਵਿੱਚ ਇੱਕ ਤਸਵੀਰ ਬਣਦੀ ਹੈ ਕਿ ਸਾਨੂੰ ਸਭ ਕੁਝ ਤਿਆਗ ਕੇ ਕਿਸੇ ਪਰਬਤ 'ਤੇ ਜਾਂ ਆਸ਼ਰਮ ਵਿੱਚ ਜਾਣਾ ਪਵੇਗਾ। ਸਾਨੂੰ ਲੱਗਦਾ ਹੈ ਕਿ ਸਾਡਾ ਇਹ ਸਧਾਰਨ ਭੱਜ ਦੌੜ ਭਰਿਆ ਜੀਵਨ ਜਿਹੜਾ ਹੈ Sadhana ਲਈ ਸਹੀ ਨਹੀਂ ਹੈ। ਪਰ VigyanBhairavTantra ਇਸ ਧਾਰਨਾ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੰਦਾ। ਬਾਬਾ ਜੀ, ਸ਼ਿਵ ਜੀ ਮਹਾਰਾਜ ਇੱਕ ਬਹੁਤ ਹੀ ਵਿਹਾਰਕ ਵਿਧੀ ਦੱਸਦੇ ਨੇ ਕਿ ਜਦੋਂ ਤੁਸੀਂ ਛਿੱਕਦੇ ਹੋ ਜਾਂ ਜਦੋਂ ਤੁਹਾਨੂੰ ਬਹੁਤ ਡਰ ਲੱਗਦਾ ਹੈ, ਜਦੋਂ ਤੁਸੀਂ ਬਹੁਤ ਜ਼ਿਆਦਾ ਉਤਸੁਕ ਹੋ ਜਾਂਦੇ ਹੋ ਜਾਂ ਜਦੋਂ ਤੁਸੀਂ ਭੁੱਖ ਤੋਂ ਬੇਚੈਨ ਹੁੰਦੇ ਹੋ, ਤਾਂ ਤੀਬਰ ਪਲਾਂ ਵਿੱਚ ਆਪਣੀ ਚੇਤਨਾ ਨੂੰ ਪੂਰੀ ਤਰ੍ਹਾਂ ਕੇਂਦਰਿਤ ਕਰ ਲਓ। ਬਾਬਾ ਜੀ, ਉਹਨਾਂ ਪਲਾਂ ਵਿੱਚ ਤੁਸੀਂ ਆਪਣੇ ਮੂਲ ਸੁਭਾਅ ਦੇ ਬਹੁਤ ਜ਼ਿਆਦਾ ਕਰੀਬ ਹੁੰਦੇ ਹੋ, ਨੇੜੇ ਹੁੰਦੇ ਹੋ। ਇੱਕ ਹੋਰ ਵਿਧੀ ਵਿੱਚ ਸ਼ਿਵ ਜੀ ਮਹਾਰਾਜ ਕਹਿੰਦੇ ਨੇ, ਭੋਜਨ ਕਰਨ ਦੇ ਆਨੰਦ ਵਿੱਚ ਜਾਂ ਪੀਣ ਦੇ ਸੁੱਖ ਵਿੱਚ ਪੂਰੀ ਤਰ੍ਹਾਂ ਲੀਨ ਹੋ ਜਾਓ। ਉਸ ਆਨੰਦ ਦੀ ਪੂਰਨਤਾ ਤੋਂ ਤੁਸੀਂ ਪਰਮ ਆਨੰਦ ਨੂੰ ਭਰ ਦਓਗੇ। ਬਾਬਾ ਜੀ, ਇਹ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਦੇ ਛੋਟੇ-ਛੋਟੇ ਸੁੱਖਾਂ ਨੂੰ ਨਕਾਰਨਾ ਨਹੀਂ ਹੈ, ਬਲਕਿ ਉਹਨਾਂ ਨੂੰ ਪੂਰੀ ਤਰ੍ਹਾਂ ਜੀਣਾ ਹੈ, ਪੂਰੀ ਜਾਗਰੂਕਤਾ ਦੇ ਨਾਲ। ਤੁਹਾਡਾ ਕਾਰਜ ਖੇਤਰ, ਤੁਹਾਡਾ ਕਰਮ, ਤੁਹਾਡਾ ਦਫ਼ਤਰ, ਤੁਹਾਡਾ ਘਰ, ਇਹ ਸਭ ਤੁਹਾਡੇ ਲਈ ਧਿਆਨ ਦੇ ਕੇਂਦਰ ਬਣ ਸਕਦੇ ਆ। ਬਾਬਾ ਜੀ, ਜਦੋਂ ਤੁਸੀਂ ਆਪਣਾ ਕਰਮ ਕਰ ਰਹੇ ਹੋ ਤਾਂ ਉਸ ਨੂੰ ਪੂਰੀ ਇਕਾਗਰਤਾ ਤੇ ਪ੍ਰੇਮ ਨਾਲ ਕਰੋ। ਉਸ ਕੰਮ ਨੂੰ ਬੋਝ ਨਾ ਸਮਝੋ, ਉਸ ਨੂੰ ਇੱਕ ਮੌਕਾ ਸਮਝੋ ਆਪਣੀ ਚੇਤਨਾ ਨੂੰ ਵਿਕਸਿਤ ਕਰਨ ਦਾ। ਔਰ ਜੇ ਕੋਈ ਸਥਾਨ ਐਸਾ ਹੈ ਜਿੱਥੇ ਜਾ ਕੇ ਤੁਹਾਨੂੰ ਉਹ ਬੋਝ ਲੱਗੇ, ਉਸ ਸਥਾਨ ਨੂੰ ਤਿਆਗ ਦਿਓ ਬਾਬਾ ਜੀ, ਉਸ ਤੋਂ ਪਾਸੇ ਹੋ ਜਾਓ। ਜ਼ਰਾ ਗੌਰ ਕਰਨਾ, ਉਸ ਤੋਂ ਪਾਸੇ ਹੋ ਜਾਓ, ਉਸ ਸਥਾਨ ਨੂੰ ਦੇਖੋ। ਕਿਉਂਕਿ ਅੱਗੇ ਵੀ ਫਰਮਾਇਆ ਮੈਂ, ਅੱਗੇ ਵੀ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਫਕੀਰ ਲੋਕ ਕਹਿੰਦੇ ਆ ਕਿ ਜਿਹੜਾ ਸਥਾਨ ਹੈ, ਥਾਂ ਕੋਈ ਮਾੜਾ ਨਹੀਂ ਹੈ, ਪਰ ਹੋ ਸਕਦਾ ਉਹ ਥਾਂ ਤੇਰੇ ਲਈ ਨਾ ਹੋਵੇ, ਸਾਡੇ ਲਈ ਨਾ ਹੋਵੇ ਉਹ ਥਾਂ। ਇਸ ਲਈ ਇਹ ਬੜਾ ਦੇਖਣਾ ਪੈਂਦਾ ਹੈ, ਕਿਉਂਕਿ ਸਾਡੇ ਕੋਲ ਜੇ ਆਪਾਂ ਕਿਤੇ ਕੋਈ ਕਰਮ ਕਰਨ ਜਾ ਰਹੇ ਹਾਂ ਤੇ ਜੇ ਆਪਾਂ ਸਿਰਫ ਬੈਠਣਾ ਹੀ ਹੈ ਤੇ ਕੋਈ ਕੰਮ ਨਹੀਂ ਕਰਨਾ ਹੈ, ਫਿਰ ਬੈਠਣ ਨੂੰ ਹੀ ਉਹਨੂੰ ਹੀ ਉਹਦੇ 'ਚ ਹੀ ਇਕਾਗਰਤਾ ਹੋਣੀ ਚਾਹੀਦੀ ਕਿ ਮੈਂ ਬੈਠਾ, ਔਰ ਉਸ ਵੇਲੇ ਉਹ ਵਿਧੀ ਆ ਜਾਣੀ ਸਾਹਾਂ ਵਾਲੀ। ਪਰ ਇੱਥੇ ਹੈ ਕਰਮ ਕਰਨ ਵਾਲੀ, ਯਾਨੀ ਕਿ ਬੰਦਾ ਕਰਮ ਕਰ ਰਿਹਾ ਹੈ ਤਾਂ ਉਹ ਪੂਰੀ ਇਕਾਗਰਤਾ ਦੇ ਨਾਲ ਕਰਨਾ, ਪ੍ਰੇਮ ਨਾਲ ਕਰਨਾ, ਐਸਾ ਸਥਾਨ ਲੱਭਣਾ ਹੈ। ਸੋ ਭਾਗ ਨੰਬਰ ਨੌਵੇਂ ਤੇ ਚੱਲਦੇ ਹਾਂ, ਅੰਤਿਮ ਜਾਗਰਣ। ਨਿਸ਼ਕਰਸ਼ VigyanBhairavTantra ਦਾ ਤੁਹਾਡੇ ਜੀਵਨ ਲਈ ਸਾਰ। VigyanBhairavTantra ਦਾ ਸਭ ਤੋਂ ਵੱਡਾ ਸੰਦੇਸ਼ ਇਹ ਹੈ ਕਿ ਸੱਚ ਜਾਂ ਉਹ ਸੋਹਣਾ ਰੱਬ ਕਿਤੇ ਦੂਰ ਨਹੀਂ। ਜ਼ਰਾ ਗੌਰ ਕਰਨਾ, ਕੋਈ ਦੂਰ ਨਹੀਂ, ਭਵਿੱਖ ਵਿੱਚ ਪ੍ਰਾਪਤ ਕੀਤੀ ਜਾਣ ਵਾਲੀ ਕੋਈ ਚੀਜ਼ ਨਹੀਂ ਹੈ ਪਰਮਾਤਮਾ, ਜੋ ਫਕੀਰਾਂ ਫਰਮਾਇਆ, ਜ਼ਰਾ ਗੌਰ ਕਰਨਾ, ਇਹੀ ਸ਼ਿਵ ਜੀ ਮਹਾਰਾਜ ਕਹਿ ਰਹੇ ਕਿ ਉਹ ਇੱਥੇ ਹੀ ਹੈ, ਹੁਣੇ ਹੀ ਹੈ, ਉਹ ਤੁਹਾਡੇ ਕਿਤੇ ਬਾਹਰ ਨਹੀਂ ਹੈ, ਤੁਹਾਡੇ ਅੰਦਰ ਹੈ। ਉਹ ਤੁਹਾਥੋਂ ਇੱਕ ਸਾਹ ਦੂਰ ਵੀ ਨਹੀਂ ਹੈ, ਸ਼ਾਹਰਗ ਤੋਂ ਵੀ ਨੇੜੇ ਹੈ, ਕਹਿੰਦੇ ਨਾ ਉਹ ਸਾਈਂ ਜੀ ਕਹਿੰਦੇ ਹੁੰਦੇ ਸ਼ਾਹਰਗ ਤੋਂ ਵੀ ਨੇੜੇ। ਇਹੀ ਸ਼ਿਵ ਜੀ ਮਹਾਰਾਜ, ਉਹ ਨਾ ਇਹਨਾਂ ਦੀਆਂ ਵਿਧੀਆਂ ਬਾਬਾ ਜੀ ਫਕੀਰ ਵਰਤਦੇ ਆ ਸ਼ਿਵ ਜੀ ਮਹਾਰਾਜ ਦੀਆਂ। ਉਹ ਕਹਿੰਦੇ ਤੁਹਾਥੋਂ ਇੱਕ ਸਾਹ ਦੂਰ ਵੀ ਨਹੀਂ ਹੈ, ਕਿਉਂਕਿ ਉਹ ਤੁਹਾਡੀ ਸਾਹ ਵਿੱਚ ਹੀ ਮੌਜੂਦ ਹੈ। ਹਰ ਸਾਹ ਲੇਖੇ ਸੱਜਣਾ ਦੇ, ਐਵੇਂ ਨਹੀਂ ਫਰਮਾਇਆ, ਉਹ ਸਾਹ ਦੇ ਵਿੱਚ ਵਸਦਾ ਹੈ। ਇਸ ਗ੍ਰੰਥ ਦੀਆਂ ਇੱਕ ਸੌ ਬਾਰਾਂ ਵਿਧੀਆਂ ਤੁਹਾਨੂੰ ਇਹ ਨਹੀਂ ਦੱਸਦੀਆਂ ਕਿ ਪਰਮਾਤਮਾ ਕੀ ਹੈ, ਬਲਕਿ ਇਹ ਦੱਸਦੀਆਂ ਕਿ ਉਸ ਨੂੰ ਕਿਵੇਂ ਅਨੁਭਵ ਕਰਨਾ ਹੈ, ਕਿਵੇਂ ਮਹਿਸੂਸ ਕਰਨਾ ਹੈ। ਇਹ ਵਿਧੀਆਂ ਅਲੱਗ-ਅਲੱਗ ਤਾਲੇ ਖੋਲ੍ਹਣ ਲਈ ਇੱਕ ਸੌ ਬਾਰਾਂ ਚਾਬੀਆਂ ਵਰਗੀਆਂ ਬਾਬਾ ਜੀ। ਹਰ ਇਨਸਾਨ ਇੱਕ ਅਲੱਗ ਕਿਸਮ ਦਾ ਤਾਲਾ ਹੈ। ਇਸ ਗ੍ਰੰਥ ਦਾ ਦੂਸਰਾ ਵੱਡਾ ਸੰਦੇਸ਼ ਹੈ ਜ਼ਿੰਦਗੀ ਦਾ ਪੂਰਨ ਸਵੀਕਾਰ ਕਰਨਾ। ਇਹ ਜੀਵਨ ਨੂੰ ਜਾਂ ਜ਼ਿੰਦਗੀ ਤੋਂ ਜਿਹੜਾ ਹੈ ਭੱਜਣ ਦਾ ਨਹੀਂ, ਬਲਕਿ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਉਤਰਨ ਦਾ ਦਰਸ਼ਨ ਹੈ। ਇਹ ਕਹਿੰਦਾ ਹੈ ਕਿ ਹਰ ਚੀਜ਼, ਹਰ ਅਨੁਭਵ, ਚਾਹੇ ਉਹ ਸੁੱਖ ਹੋਵੇ ਜਾਂ ਦੁੱਖ, ਚੰਗਾ ਹੋਵੇ ਜਾਂ ਬੁਰਾ, ਦਿਵਤਾ ਤੱਕ ਪਹੁੰਚਣ ਦਾ ਇੱਕ ਪੜਾਅ ਬਣ ਸਕਦਾ ਹੈ, ਉਸ ਇਲਾਹੀ ਰੰਗ ਤੱਕ ਪਹੁੰਚਣ ਦਾ ਇੱਕ ਪੜਾਅ ਬਣ ਸਕਦਾ ਹੈ। ਨਰ ਤੋਂ ਨਾਰਾਇਣ ਦਾ ਜਿਹੜਾ ਸਫ਼ਰ ਤੈਅ ਕਰਨਾ ਉਹਦਾ ਇੱਕ ਪੜਾਅ ਬਣ ਸਕਦਾ ਹੈ। ਤੁਹਾਨੂੰ ਬਸ ਜਾਗਰੂਕਤਾ ਦਾ ਇੱਕ ਤੱਤ ਉਸ ਵਿੱਚ ਮਿਲਾਉਣਾ ਹੈ। ਇਸ ਲਈ ਜ਼ਰਾ ਗੌਰ ਕਰਨਾ। ਅੱਜ ਦੀ ਇਹ ਵੀਡੀਓ ਇੱਥੇ ਖਤਮ ਕਰਦੇ ਹੋਏ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ VigyanBhairavTantra ਨੂੰ ਸਿਰਫ ਇੱਕ ਬੌਧਿਕ ਗਿਆਨ ਵਾਂਗ ਨਾ ਲਿਓ। ਇਸ ਵਿੱਚੋਂ ਕੋਈ ਵੀ ਇੱਕ ਵਿਧੀ ਜੋ ਤੁਹਾਨੂੰ ਸਭ ਤੋਂ ਜ਼ਿਆਦਾ ਆਕਰਸ਼ਿਤ ਕਰਦੀ ਹੋਵੇ, ਉਸ ਨੂੰ ਚੁਣੋ ਬਾਬਾ ਜੀ ਤੇ ਆਪਣੀ ਜ਼ਿੰਦਗੀ ਵਿੱਚ ਪ੍ਰਯੋਗ ਕਰਨਾ ਸ਼ੁਰੂ ਕਰੋ, ਕਿਉਂਕਿ ਸ਼ਿਵ ਜੀ ਮਹਾਰਾਜ ਜੀ ਨੇ ਸ਼ੁਰੂ ਵਿੱਚ ਹੀ ਫਰਮਾਇਆ ਹੈ ਕਿ ਮੈਂ ਇਹ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਰੱਬ ਇੱਥੇ ਹੈ ਜਾਂ ਉੱਥੇ ਹੈ, ਮੈਂ ਤੁਹਾਨੂੰ ਵਿਧੀਆਂ ਦੇ ਰਿਹਾ। ਉਹਨਾਂ ਨੇ ਪਾਰਵਤੀ ਜੀ ਨੂੰ ਵਿਧੀਆਂ ਦਿੱਤੀਆਂ ਕਿ ਇਹ ਵਿਧੀਆਂ ਨੂੰ ਅਪਣਾਓ ਆਪਣੀ ਜ਼ਿੰਦਗੀ ਵਿੱਚ, ਔਰ ਜਿਹੜੀ ਤੁਹਾਨੂੰ ਜਿਹਦੇ ਨਾਲ ਤੁਹਾਨੂੰ ਉਹ ਪਰਮ ਸੁੱਖ ਦੀ ਜਿਹੜੀ ਹੈ, ਪਰਮ ਸ਼ਾਂਤੀ ਦੀ ਜਿਹੜੀ ਹੈ ਪ੍ਰਾਪਤੀ ਹੋ ਜਾਵੇ, ਤਾਂ ਫਿਰ ਉਸ ਨੂੰ ਮੰਨੋ। ਸੋ ਇਹ VigyanBhairavTantra ਦਾ ਜੋ ਸਾਰ ਹੈ, ਪੂਰੇ ਤਾਂ ਨਹੀਂ ਆਪਾਂ ਗੱਲ ਕੀਤੀ, ਪਰ ਜਿੰਨਾ ਕੁ ਵਿਧੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਉਹ ਇਹਦਾ ਸਾਰ ਹੈ ਬਾਬਾ ਜੀ। ਔਰ ਉਹੀ ਕਹਿੰਦੇ ਆ ਕਿ ਤੇਰੇ ਅੰਦਰ ਵਸਦਾ, ਉਹ ਕਿਤੇ ਬਾਹਰ ਨਹੀਂ ਵਸਦਾ ਭਾਈ। ਹਰ ਸਾਲ ਲੇਖੇ ਸੱਜਣਾ ਦੇ ਲਾ ਕੇ ਸੱਜਣ ਦਾ ਤੂੰ ਸੱਜਣ ਬਣ ਜਾ, ਯਾਨੀ ਸੱਜਣ ਦਾ ਸੱਜਣ, ਯਾਨੀ ਸੱਜਣ ਅੰਦਰ ਵਸਿਆ, ਸੱਜਣ ਨੂੰ ਮਿਲ ਕੇ ਸੱਜਣ ਬਣ ਜਾ, ਕਿਉਂਕਿ ਇੱਥੇ ਫਰਮਾਇਆ ਕਿ ਜਿਹਨੇ ਉਸ ਨੂੰ ਦੇਖਿਆ ਉਹ ਉਹਦੇ ਵਰਗਾ ਹੀ ਹੈ। ਸੋ ਇਹ ਸ਼ਿਵ ਜੀ ਮਹਾਰਾਜ ਜੀ ਦੀਆਂ ਵਿਧੀਆਂ ਹੈ, ਸ਼ਿਵ ਜੀ ਮਹਾਰਾਜ ਜੀ ਦੇ ਰੰਗ ਹੈ ਜੋ ਬਹੁਤ ਸਾਰੇ ਸਾਈਂ ਲੋਕਾਂ, ਫਕੀਰ ਲੋਕਾਂ ਅੱਗੇ ਅਪਣਾਏ, ਪਰ ਹੋ ਸਕਦਾ ਉਹਨਾਂ ਨੇ ਨਾ ਪੜ੍ਹੇ ਹੋਣ, ਪਰ ਹੈ ਵਿਧੀਆਂ ਸਾਰੀਆਂ ਵੈਰ ਭੈਰਵ ਤੰਤਰ ਦੀਆਂ ਹੀ ਹੈ, ਔਰ ਇੱਕ ਸੌ ਬਾਰਾਂ ਵਿਧੀਆਂ ਹੈ। ਔਰ ਉਹਦੇ ਵਿੱਚ ਤਾਂ ਦੁਨਿਆਵੀ ਰੰਗ ਦੀ ਵੀ ਗੱਲ ਹੋਈ ਹੈ, ਬਹੁਤ ਵਿਧੀਆਂ ਹੈ ਉਹਦੇ ਇੱਕ ਸੌ ਬਾਰਾਂ ਵਿਧੀਆਂ ਦੇ ਵਿੱਚ ਸਾਰਾ ਕੁਛ, ਦੁਨਿਆਵੀ ਰੰਗ ਦੀ ਵੀ ਗੱਲ ਹੋਈ ਉਹਦੇ ਵਿੱਚ। ਸੋ ਇਹ ਕੁਛ ਵਿਧੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈ। ਜੈ ਮਹਾਕਾਲ ਬਾਬਾ ਜੀ, ਜੈ ਸਾਈਂ ਜੀ ਦੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਕਰਪੂਰ ਗੌਰਮ ਕਰੁਣਾ ਅਵਤਾਰਮ ਸੰਸਾਰ ਸਾਰਮ ਭੁਜਗੇਂਦਰਹਾਰਮ ਸਦਾ ਵਸੰਤਮ ਹਿਰਦਿਆਰਵਿੰਦੇ ਭਵਮ ਭਵਾਨੀ ਸਹਿਤਮ ਨਮਾਮੀ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਆਬਾਦ ਰਹੋ।